ਕੁਛ Kurukshetra ਵਿੱਚ ਆਪਾਂ ਅਗਲੇ ਗੁਰੂ ਘਰ ਦੇ ਦਰਸ਼ਨ ਕਰਨ ਆਏ ਹਾਂ। ਤੇ ਆਪਾਂ ਗੁਰਦੁਆਰਾ ਗੁਰ- ਸਰੋਵਰ ਦੇ ਦਰਸ਼ਨ ਕਰ ਰਹੇ ਹਾਂ। ਇਤਿਹਾਸ ਦੇ ਬਾਰੇ ਆ ਕੇ ਆਪਾਂ ਪੜ੍ਹਦੇ ਹਾਂ। ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਉਹ ਪਵਿੱਤਰ ਸਥਾਨ ਜਿੱਥੇ ਗੁਰੂ ਹਰਗੋਬਿੰਦ ਜੀ ਨੇ ਦੋ ਵਾਰ ਆਪਣੇ ਪਵਿੱਤਰ ਚਰਨ ਪਾਏ। ਪਹਿਲੀ ਵਾਰ ਸਤਿਗੁਰ ਜੀ ਸੋਲਾਂ ਸੌ ਬਾਈ ਨੂੰ ਮਈ ਦੇ ਮਹੀਨੇ ਦੇ ਵਿੱਚ ਚੰਦੂ ਦੇ ਨੱਕ ਵਿੱਚ ਨਕੇਲ ਪਾ ਕੇ ਮੁਸ਼ਕਾਂ ਬੰਨ੍ਹ ਕੇ ਲਾਹੌਰ ਨੂੰ ਜਾਂਦੇ ਸਮੇਂ Kurukshetra ਪਧਾਰੇ ਪਧਾਰੇ ਸਨ। ਤੇ ਫਿਰ ਦੂਜੀ ਵਾਰੀ ਭਾਈ ਅਲਮਤ ਜੀ ਦੇ ਪੁਕਾਰ ਸੁਣਦੇ ਹੋਏ ਇਨ- ਇੱਥੇ ਗੁਰੂ ਸਾਹਿਬ ਆਏ ਸਨ। ਇੱਕ ਨੇਤਰਹੀਣ ਮਾਈ ਨੂੰ ਅੱਖਾਂ ਦੀ ਜੋਤ ਬਖਸ਼ੀ, ਇੱਕ ਫਕੀਰ ਦਾ ਕੋਹੜ ਦੂਰ ਕੀਤਾ। ਇਸ ਪਾਵਨ ਸਥਾਨ ਤੇ ਅੱਜ ਗੁਰਦੁਆਰਾ ਪਾਤਸ਼ਾਹੀ ਛੇਵੀਂ ਸੁਸ਼ੋਭਿਤ ਹੈ। ਇਹ ਦੇਖ ਰਹੇ ਹਾਂ ਆਪਾਂ ਜਿਹੜੀ ਮਸ਼ੀਨ ਹੈ, ਜਿਹੜੀ ਰੋਟੀਆਂ ਬਣਾਉਣ ਵਾਲੀ ਮਸ਼ੀਨ ਹੈ ਇਹ। ਦੇਖੋ, ਇਧਰੋਂ ਨੀਚੋਂ ਇਹ ਆਟਾ ਪੈ ਕੇ ਫਿਰ ਇੱਥੋਂ ਪਲੇਥਣ ਲੱਗ ਗਿਆ ਤੇ ਫਿਰ ਇੱਥੋਂ ਰੋਟੀ ਹੈ ਜਿਹੜੀ ਉੱਥੇ ਗਿਰ ਗਈ ਤੇ ਇੱਥੋਂ ਸਿੱਕਣੀ ਸ਼ੁਰੂ ਹੋ ਗਈ ਰੋਟੀ।
ਪੇੜੇ ਬਣੀ ਜਾਂਦੇ ਨੇ, ਪੱਟ ਡਿੱਗੀ ਜਾਂਦਾ ਜਿਹਨੂੰ ਪਲੇਥਣ ਕਹਿੰਦੇ ਆ। ਉਹ ਲੱਗੀ ਜਾਂਦਾ, ਉਹਦੇ ਕੋਲ ਗੋਲ ਬਣ ਕੇ ਗੋਲ ਗਿਆ, ਉਹਦੇ ਵਿੱਚੋਂ ਦੀ ਲੰਘਿਆ, ਉਹ ਬਾਹਰ ਨਿਕਲ ਜਾਂਦਾ, ਐ ਲੰਬਾ ਹੋ ਜਾਂਦਾ। ਬਾਹਰ।
ਦਾਤਾ ਧੰਨ ਤੇਰੀ ਸਿੱਖੀ, ਧੰਨ ਸਿੱਖੀ ਦੇ ਜੈਕਾਰੇ। ਸਾਕਾ ਪੰਜਾ ਸਾਹਿਬ, ਤੀਹ ਅਕਤੂਬਰ। ਉੱਚ ਦੇ ਪੀਰ ਬਣ ਕੇ ਬਣਾ ਕੇ ਜਦੋਂ ਗੁਰੂ ਗੋਬਿੰਦ ਪਾਤਸ਼ਾਹ ਜੀ ਨੂੰ ਲੈ ਕੇ ਗਏ।
ਅਰਦਾਸ ਦੇ ਵਿੱਚ ਸੁਣਦੇ ਨੇ ਨਾ, ਜਿੰਨਾ ਸਿੰਘਾਂ ਸਿੰਘਾਂ ਨੇ ਬੱਚਿਆਂ ਦੇ ਟੋਟਿਆਂ ਦੇ ਗਲਾਂ ਵਿੱਚ ਹਾਰ ਪਵਾਏ, ਸਿਦਕ ਨਹੀਂ ਹਾਰਿਆ ਚੀਜ਼ ਹੈ। ਬੱਚਿਆਂ ਨੂੰ ਉੱਪਰ ਸੱਟ ਕੇ ਨੀਚੇ ਥੱਲੇ ਨੇਜਾ ਕਰ ਦਿੰਦੇ ਜੀ, ਵਜੋਂ ਬੱਚਾ ਉੱਪਰ ਆ ਕੇ।
ਦਰਬਾਰ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ ਆਪਾਂ। ਪਾਤਸ਼ਾਹੀ ਛੇਵੀਂ ਦੀ ਚਰਨ ਛੋਹ ਪ੍ਰਾਪਤ ਸਥਾਨ ਜੋ Kurukshetra ਵਿੱਚ ਸਥਿਤ ਹੈ, ਉਸ ਦੇ ਦਰਸ਼ਨ ਕਰ ਰਹੇ ਹਾਂ ਆਪਾਂ ਦਰਬਾਰ ਸਾਹਿਬ ਦੇ।